VICKY KAUSHAL ਅਤੇ KATRINA Kaif Bollywood ਦੇ ਸਭ ਤੋਂ ਪਿਆਰੀ ਜੋੜੀਆਂ ਵਿੱਚੋਂ ਇੱਕ ਨੇ। ਇਸ ਜੋੜੇ ਨੇ ਵਿਆਹ ਹੋਣ ਤੱਕ ਆਪਣੇ ਰਿਸ਼ਤੇ ਨੂੰ ਲੁਕਾ ਕੇ ਰੱਖਿਆ ਸੀ। ਉਹਨਾਂ ਦੀ ਡਿਨਰ ਡੇਟ ਦੀ ਕੋਈ ਤਸਵੀਰ ਸਾਹਮਣੇ ਨਹੀਂ ਆਈ ਸੀ। ਹਾਲਾਂਕਿ ਦੋਵਾਂ ਵਿਚਕਾਰ ਇੱਕ ਖਾਸ ਬੰਧਨ ਹਮੇਸ਼ਾ ਦਿਖਾਈ ਦਿੰਦਾ ਹੈ। ਫਿਲਹਾਲ ਵਿੱਚ ਇਹ ਜੋੜਾ ਖੁਸ਼ਹਾਲ ਵਿਆਹੁਤਾ ਜੋੜਾ ਹੈ, ਪਰ KATRINA ਨੇ ਇੱਕ ਵਾਰ ਵਿੱਕੀ ਨੂੰ ਉਸ ਨਾਲ ਵਿਆਹ ਨਾ ਕਰਨ ਦੀ ਧਮਕੀ ਵੀ ਦਿੱਤੀ ਸੀ, ਜਿਸ ਗੱਲ ਦਾ ਖੁਲਾਸਾ ਵਿੱਕੀ ਨੇ ਖੁਦ ਕੀਤਾ ਸੀ। ਦਰਅਸਲ ਵਿੱਕੀ ਨੇ ਪਿੰਕਵਿਲਾ ਨੂੰ ਦਿੱਤੇ ਇੱਕ ਪੁਰਾਣੇ ਇੰਟਰਵਿਊ 'ਚ ਦੱਸਿਆ ਸੀ ਕਿ ਉਹਨਾਂ ਨੇ ਵਿਆਹ ਤੋਂ ਪਹਿਲਾਂ ਆਪਣੀ ਫਿਲਮ ਜ਼ਰਾ ਹਟਕੇ ਜ਼ਰਾ ਬਚਕੇ ਦੀ ਅੱਧੀ ਸ਼ੂਟਿੰਗ ਪੂਰੀ ਕਰ ਲਈ ਸੀ ਅਤੇ ਵਿਆਹ ਤੋਂ 2 ਦਿਨਾਂ ਦੇ ਬਾਅਦ ਹੀ ਉਹਨਾਂ ਨੂੰ ਕੰਮ 'ਤੇ ਵਾਪਸ ਆਉਣਾ ਸੀ। ਜਦੋਂ KATRINA ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਵਿੱਕੀ ਨੂੰ ਵਿਆਹ ਨਾ ਕਰਨ ਦੀ ਧਮਕੀ ਦਿੱਤੀ। ਫਿਰ ਵਿੱਕੀ ਨੇ ਕਿਹਾ ਕਿ ਮੈਂ 2 ਦਿਨਾਂ ਦੀ ਬਜਾਏ ਵਿਆਹ ਤੋਂ 5 ਦਿਨਾਂ ਬਾਅਦ ਸੈੱਟ 'ਤੇ ਚਲਾ ਗਿਆ ਸੀ। VICKY KAUSHAL ਅਤੇ KATRINA Kaif 9 ਦਸੰਬਰ 2021 ਨੂੰ ਨਜ਼ਦੀਕੀ ਦੋਸਤਾਂ ਅਤੇ ਪਰਿਵਾਰ ਦੀ ਮੌਜੂਦਗੀ ਵਿੱਚ ਇੱਕ ਦੂਜੇ ਨਾਲ ਵਿਆਹ ਦੇ ਬੰਧਨ ਵਿੱਚ ਬੰਨ੍ਹ ਗਏ ਸੀ। ਇਸ ਜੋੜੇ ਦਾ ਵਿਆਹ ਕਿਸੇ ਪਰੀ ਕਹਾਣੀ ਤੋਂ ਘੱਟ ਨਹੀਂ ਸੀ। ਉਹਨਾਂ ਦੇ ਵਿਆਹ ਦੀਆਂ ਕਾਫੀ ਤਸਵੀਰਾਂ ਵਾਇਰਲ ਵੀ ਹੋਈਆਂ ਸੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਹਾਲ ਹੀ 'ਚ ਇੱਕ VICKY KAUSHAL ਦੀ ਬੈਡ ਨਿਊਜ਼ ਫਿਲਮ ਰਿਲੀਜ਼ ਹੋਈ ਹੈ, ਜਿਸ ਨੂੰ ਸਰੋਤਿਆਂ ਵੱਲੋਂ ਚੰਗਾ ਹੁੰਗਾਰਾ ਮਿਲਿਆ। ਹੁਣ ਅਦਾਕਾਰਾ ਛਾਵ ਵਿੱਚ ਨਜ਼ਰ ਆਉਣਗੇ। ਇਸ ਫਿਲਮ ਦਾ ਟੀਜ਼ਰ ਹਾਲ ਹੀ 'ਚ ਰਿਲੀਜ਼ ਹੋਇਆ ਸੀ, ਜਿਸ 'ਚ ਵਿੱਕੀ ਦੇ ਟਰਾਂਸਫਰਮੇਸ਼ਨ ਨੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ ਸੀ। ਲਕਸ਼ਮਣ ਉਟੇਕਰ ਦੇ ਨਿਰਦੇਸ਼ਨ 'ਚ ਬਣ ਰਹੀ ਇਸ ਫਿਲਮ 'ਚ ਵਿੱਕੀ ਛਤਰਪਤੀ ਸੰਭਾਜੀ ਮਹਾਰਾਜ ਦਾ ਕਿਰਦਾਰ ਨਿਭਾ ਰਹੇ ਨੇ।